2657।
ਅੱਛਾ ਜੀ।
ਬਤੌਰੇ ਜਸਪਾਲ ਚੌਹਾਨ 9 ਵਜੇ ਆ ਜੇ, ਮੈਂ ਜਿੱਦਾਂ ਡਿਊਟੀ ਅੱਗੇ ਆਉਣਾ, ਮੈਂ ਕੋਠੀ 'ਚ ਬੈਠਾ ਹਾਂ। ਮੈਨੂੰ ਇੱਥੇ ਅਚਾਨਕ ਗੋਲੀ ਦੀ ਆਵਾਜ਼ ਜਦੋਂ ਸੁਣੀ ਆ, ਮੈਂ ਮਗਰ ਮੇਰਾ ਦੀਪੂ ਡਰਾਈਵਰ ਸੀ, ਮੈਨੂੰ ਕਹਿੰਦਾ ਕਿੱਧਰ ਚੱਲਿਆ ਰਾਜਕੁਮਾਰ? ਮੈਂ ਕਿਹਾ ਬੰਦਾ ਬਲੂ ਪੈਂਟ ਪਾਈ ਸੀ, ਸ਼ਰਟ ਚਿੱਟੀ ਪਾਈ ਸੀ। ਮੈਂ ਮਗਰ ਲੱਗ ਗਿਆ, ਡੌਲੇ ਨਗਰ ਤੋਂ ਗਾਂਹ ਪਾਰ ਕਰ ਗਿਆ ਸੀ, ਉਹ ਨਹਿਰੂ ਗੇਟ ਜਾਮ ਕੇ ਘੇਰ ਲਿਆ ਮੈਂ ਜੱਫਾ ਮਾਰ ਕੇ।
ਇਹਨੇ ਕੀਤਾ ਕੀ ਸੀ?
ਤੇ ਗੋਲੀ ਚਲਾ ਕੇ ਦੌੜਾ। ਹਾਂਜੀ।
ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਾ ਇਹ?
ਜਦੋਂ ਗੋਲੀ ਚੱਲਦੀ ਆ ਬਾਊ ਜੀ, ਗੋਲੀ ਦੀ ਆਵਾਜ਼ ਤੇ ਠਾਹ ਹੋਣਾ ਹੀ।
ਕਿੰਨੀ ਕੁ ਦੂਰ ਜਾ ਕੇ ਫੜਿਆ ਇਹਨੂੰ?
ਮੈਂ ਇਹਨੂੰ ਉਹ ਡੌਲੇ ਨਗਰ ਲੰਘ ਗਿਆ ਸੀ ਪਾਰ, ਨਹਿਰੂ ਗੇਟ ਤੇ ਅਗਲੇ ਬੰਨੇ ਵਿੱਚੋਂ ਫੜਿਆ ਗਲੀਆਂ 'ਚੋਂ।
ਕਿੰਨੇ ਜਣੇ ਸੀ?
ਚੱਕੜੀ 'ਚ ਇਹ ਦੋ ਜਣੇ ਸੀ, ਇੱਕ ਇਹਨਾਂ ਤੋਂ ਪਹਿਲਾਂ ਹੀ ਨਿਖੜ ਗਿਆ, ਇਹਦੇ ਕੋਲ ਪਿਸਟਲ ਸੀ, ਇਹ ਮੈਂ ਜੱਫਾ ਮਾਰ ਕੇ ਫੜ ਲਿਆ।
ਜਦੋਂ ਫਿਰ ਤੁਸੀਂ ਇਹਨੂੰ ਫੜਨ ਲੱਗੇ, ਇਹਨੇ ਕੋਈ ਗੋਲੀ ਚਲਾਉਣ ਦੀ ਕੋਸ਼ਿਸ਼?
ਗੋਲੀ ਚਲਾਉਣ ਦੀ ਇਹਨੇ ਕੋਸ਼ਿਸ਼ ਨਹੀਂ ਕੀਤੀ। ਮੈਂ ਇਮਾਨਦਾਰੀ ਨਾਲ ਦੇ ਦੇਂਗਾ ਚੰਗਾ ਰਹੂੰਗਾ, ਇਹਨੇ ਮੇਰੇ ਪਿਸਟਲ ਹਵਾਲੇ ਕਰਤਾ।
ਮੈਂ ਉੱਥੇ ਸਾਹਮਣੇ ਗੱਡੀ ਡਿਆ ਸੀਗਾ, ਸਾਫ਼ ਕਰਨ ਡਿਆ ਸੀਗਾ ਤੇ ਇਧਰੋਂ ਮੈਂ ਸਾਹਮਣੇ ਅਚਾਨਕ ਹੀ ਦੇਖਿਆ ਕਿ ਮੈਂ ਕਿਹਾ ਪਟਾਕੇ ਪਟੂਕੇ ਬੱਚੇ ਚਲਾਉਂਦੇ ਨੇ, ਰੋਲਾ ਰੱਪਾ ਪੈਂਦੇ ਆ ਸਕੂਲ ਦੇ ਬੱਚਿਆਂ ਦਾ। ਤੇ ਅਚਾਨਕ ਹੀ ਉਧਰੋਂ ਮੈਂ ਵੇਖਿਆ ਕਿ ਮੁੰਡੇ ਮੇਰੇ ਵੱਲ ਇੱਧਰ ਨੂੰ ਸਾਡੇ ਵੱਲ ਨੂੰ ਭੱਜੇ ਆਏ ਨੇ ਤੇ ਵੈਪਨ ਮੇਰੇ ਸਾਹਮਣੇ ਉਹਨਾਂ ਨੇ ਡੱਬ ਚਲਾਇਆ ਵਾ।
ਕਿੰਨੇ ਜਣੇ?
ਦੋ ਜਣੇ ਸੀਗੇ।
ਕਾਹਤੇ ਸੀ?
ਪੈਦਲ ਸੀਗੇ, ਬਲੂ ਕਲਰ ਦੀ ਟੀ-ਸ਼ਰਟ ਡਾਲੀ ਪਾਈ ਹੋਈ ਸੀ ਮੁੰਡੇ ਨੇ।
ਅੱਛਾ, ਤੇ ਫਿਰ?
ਤੇ ਫਿਰ ਰਾਜਕੁਮਾਰ ਜੀ ਉਹ ਪਿੱਛੇ ਗਿਆ, ਸਾਡਾ ਗਨਮੈਨ ਜਿਹੜਾ ਅੰਕਲ ਦਾ, ਉਹ ਮਗਰ ਗਿਆ, ਉਹ ਭੱਜਿਆ ਤੇ ਉਹਨੇ ਵਾਰਨਿੰਗ ਵੀ ਦਿੱਤੀ ਕਿ ਰੁਕ ਜਾਓ, ਮੈਂ ਗੋਲੀ ਮਾਰ ਦੇਣੀ ਨਹੀਂ ਤੇ।
ਇਹ ਬੱਚਾ ਕਿੱਥੇ ਦਾ ਸੀ?
ਇਹ ਬੱਚਾ ਪਤਾ ਨਹੀਂ, ਮੇਰੇ ਖਿਆਲ ਕਹਿੰਦੇ ਸਕੂਲ ਦੀ ਕੋਈ ਗੱਲਬਾਤ ਬੱਚੇ ਕਿਸੇ ਨਾਲ ਹੈਗੀ ਖੁੰਦਕ, ਉਹਦੇ ਕਰਕੇ।
ਤੇ ਫਿਰ ਇਹਨੂੰ, ਇਸ ਜ਼ਖਮੀ ਨੂੰ ਕੌਣ ਚੁੱਕ ਕੇ ਲੈ ਗਿਆ?
ਤੇ ਉਹ ਮੁੰਡੇ ਦੋ ਸੀਗੇ ਇੱਥੇ, ਪਤਾ ਨਹੀਂ ਲੰਘਦੇ ਪਏ ਸੀਗੇ, ਕੌਣ ਸੀਗੇ, ਪਰ ਅਸੀਂ ਭੱਜੇ ਆਏ ਫਟਾਫਟ ਤੇ ਕੀ ਹੋਇਆ ਇੱਥੇ, ਤੇ ਵੇਖਿਆ ਤੇ ਮੁੰਡੇ ਦੇ ਬਲੱਡ ਬਲੂਡ ਵਾਹਵਾ ਨਿਕਲਿਆ ਦਾ ਸੀਗਾ।
ਇਹਨੂੰ ਕੌਣ ਲੈ ਗਿਆ ਫਿਰ?
ਮੁੰਡੇ ਲੈ ਗਏ ਸਿਵਲ ਹਸਪੀਟਲ ਮੇਰੇ ਖਿਆਲ ਲੈ ਗਏ ਆ।